ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight, Sach di Awaz। ਸੋ ਅੱਜ ਇੱਕ ਫੇਰ ਇੱਕ ਬਹੁਤ ਵੱਡੀ ਅਪਡੇਟ ਆਪ ਜੀ ਲਈ ਲੈ ਕੇ ਆਏ ਹਾਂ। ਸੋ ਖਾਸ ਕਰਕੇ ਜੋ ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਇਹ ਬੇਨਤੀ ਹੈ ਕਿ ਉਹ ਇਸ ਵੀਡੀਓ ਨੂੰ ਸਕਿਪ ਨਾ ਕਰਨ। ਸਕਿਪ ਤਾਂ ਵੈਸੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਨਾ ਕਰਨ, ਕਿਉਂਕਿ ਪਿਛਲੇ ਦਿਨਾਂ ਤੋਂ ਇੱਕ ਕਾਫੀ ਮਤਲਬ ਚਰਚਾ ਦੇ ਵਿੱਚ ਆ ਰਿਹਾ ਹੈ ਕਿ ਜੋ ਸਰਕਾਰੀ ਬੱਸਾਂ ਨੇ, ਉਸ ਵਿੱਚ ਸਾਡੀਆਂ ਔਰਤਾਂ, ਸਾਡੀਆਂ ਭੈਣਾਂ ਦਾ ਜੋ ਆਧਾਰ ਕਾਰਡ ਹੈ, ਉਹ ਬੰਦ ਹੋਣ ਜਾ ਰਿਹਾ। ਸੋ ਇਸ ਤਰ੍ਹਾਂ ਦੀਆਂ ਕਈ ਪੋਸਟਾਂ ਲਾ ਲਓ, ਵੀਡੀਓ ਲਾ ਲਓ, ਅਲੱਗ-ਅਲੱਗ ਮਤਲਬ ਪਲੇਟਫਾਰਮਾਂ ਤੇ ਇਸ ਤਰ੍ਹਾਂ ਦੀਆਂ ਪੋਸਟਾਂ ਆ ਰਹੀਆਂ ਨੇ। ਸੋ ਉਸ ਸਾਰੀ ਗੱਲ ਦਾ ਆਪਾਂ ਖੁਲਾਸਾ ਕਰਾਂਗੇ, ਕੀ ਗੱਲਬਾਤ ਹੈ, ਅਸਲ ਦੇ ਵਿੱਚ ਸੱਚ ਕੀ ਹੈ, ਕਿ ਸੱਚਮੁੱਚ ਹੀ ਜੋ ਸਾਡੀਆਂ ਭੈਣਾਂ ਨੇ, ਔਰਤਾਂ ਨੇ, ਉਹਨਾਂ ਤੋਂ ਜੋ ਉਹਨਾਂ ਦਾ, ਮਾਫ ਕਰਨਾ, ਜੋ ਉਹਨਾਂ ਦਾ ਆਧਾਰ ਕਾਰਡ ਹੈ, ਉਹ ਬੱਸਾਂ ਦੇ ਵਿੱਚ ਨਹੀਂ ਚੱਲੇਗਾ। ਸੋ ਸਾਰੀ ਗੱਲਬਾਤ ਵਿਸਤਾਰ ਦੇ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਬੇਨਤੀ ਫੇਰ ਦੁਬਾਰਾ ਹੋਈ ਹੈ, ਖਾਸ ਕਰਕੇ ਭੈਣਾਂ ਵਾਸਤੇ ਇਹ ਵੀਡੀਓ ਉਹਨਾਂ ਲਈ ਬਹੁਤ ਖਾਸ ਬਣਨ ਵਾਲੀ ਹੈ। ਇਸ ਕਰਕੇ ਇਸ ਵੀਡੀਓ ਨੂੰ ਸਕਿਪ ਨਾ ਕਰਿਓ। ਅਸਲ ਦੇ ਵਿੱਚ ਕੀ ਹੈ, ਕੀ ਗੱਲਬਾਤ ਹੈ। ਸੋ ਮੇਰੇ ਕੋਲ ਇੱਕ ਅਖਬਾਰ ਹੈ, ਉਸ ਦੀ ਇੱਕ ਸੁਰਖੀ ਹੈ ਜਿਸ ਦਾ ਨਾਂ ਹੈ ਔਰਤਾਂ ਲਈ ਸਰਕਾਰੀ ਬੱਸਾਂ ਦੇ ਝੂਟੇ ਹਾਲੇ ਵੀ ਰਹਿਣਗੇ ਫ੍ਰੀ। ਸੋ ਔਰਤਾਂ ਵਾਸਤੇ ਬੜੀ ਹੀ ਖੁਸ਼ੀ ਭਰੀ ਖਬਰ ਹੈ ਸਾਡੀਆਂ ਭੈਣਾਂ ਵਾਸਤੇ, ਤੇ ਕਹਿਣ ਦਾ ਮਤਲਬ ਹੈ ਕਿ ਉਹਨਾਂ ਨੂੰ ਕੋਈ ਫਿਕਰ ਨਹੀਂ ਕਰਨਾ ਚਾਹੀਦਾ। ਅਜੇ ਵੀ ਜੋ ਆਧਾਰ ਕਾਰਡ ਹੈ, ਫਿਲਹਾਲ ਬੱਸਾਂ ਦੇ ਵਿੱਚ ਉਹ ਚੱਲਣਗੇ, ਜੋ ਸਰਕਾਰੀ ਬੱਸਾਂ ਨੇ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਖਬਰ ਚੰਡੀਗੜ੍ਹ ਤੋਂ ਲੱਗੀ ਹੈ, ਸੱਚ ਕਹੂੰ ਅਖਬਾਰ ਹੈ ਮੇਰੇ ਕੋਲੇ, ਉਸ ਦੇ ਵਿੱਚ ਇਹ ਖਬਰ ਲੱਗੀ ਹੋਈ ਹੈ। ਦਰਸ਼ਕੋ, ਸੋ ਇੱਥੇ ਇੱਕ ਗੱਲ ਕਰਨੀ ਜ਼ਰੂਰ ਚਾਹਾਂਗਾ, ਕਿਉਂਕਿ ਜੋ ਦੌਰ ਹੈ ਇਲੈਕਟ੍ਰੋਨਿਕ ਮੀਡੀਆ ਦਾ ਹੈ, ਅਖਬਾਰ ਹੈ, ਆਉਂਦੇ ਬਹੁਤ ਹੈ, ਅਖਬਾਰ ਪੜ੍ਹਨ ਵਾਲੇ ਵੀ ਬਹੁਤ ਨੇ, ਪਰ ਫਿਰ ਵੀ ਕਈ ਸਾਡੇ ਦਰਸ਼ਕ, ਕਈ ਸਾਡੀਆਂ ਭੈਣਾਂ, ਕਈ ਸਾਡੇ ਬੱਚੇ, ਕਈ ਸਾਡੇ ਭਰਾ ਅਖਬਾਰ ਪੜ੍ਹਨ ਤੋਂ ਗੁਰੇਜ਼ ਕਰਦੇ ਨੇ। ਕਾਰਨ ਕਿ ਹਰ ਇੱਕ ਅਪਡੇਟ ਸਾਨੂੰ ਸਾਡੇ ਹੱਥ ਦੇ ਵਿੱਚ ਜੋ ਇਲੈਕਟ੍ਰੋਨਿਕ ਮੀਡੀਆ ਦਾ ਮੰਨ ਲਓ ਇੱਕ ਬਹੁਤ ਵੱਡਾ ਜੰਤਰ ਲਾ ਲਓ ਜਾਂ ਇੱਕ ਇਦਾਂ ਦਾ ਆਲਾ, ਸਾਡੇ ਕੋਲੇ ਮੋਬਾਈਲ ਹਰ ਇੱਕ ਬੰਦੇ ਕੋਲੇ ਆ, ਹਰ ਮਤਲਬ ਜੋ ਵੀ ਸਾਡੇ ਭੈਣ ਭਾਈ ਆ ਸਾਰਿਆਂ ਕੋਲੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜੋ ਅਸਲੀ ਸੱਚਾਈ ਆ, ਅਸੀਂ ਉਸ ਤੋਂ ਦੂਰ ਹੋ ਜਾਂਦੇ ਹਾਂ। ਸੋ ਕੀ ਗੱਲਬਾਤ ਹੈ, ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਚਲੋ ਫਿਰ ਆਪਾਂ ਬਿਨਾਂ ਦੇਰ ਕੀਤੇ ਪੂਰੀ ਗੱਲਬਾਤ ਤੁਹਾਡੇ ਨਾਲ ਜੋ ਖਬਰ ਆ ਉਹ ਸਾਂਝੀ ਕਰਦੇ ਹਾਂ। ਪੰਜਾਬ 'ਚ ਚੱਲਣ ਵਾਲੀਆਂ ਸਰਕਾਰੀ ਬੱਸਾਂ 'ਚ ਮਹਿਲਾਵਾਂ ਲਈ ਮੁਫਤ ਯਾਤਰਾ ਜਿਉਂ ਦੀ ਤਿਉਂ ਜਾਰੀ ਰਹੇਗੀ। ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਇਹ ਜਾਣਕਾਰੀ ਦਿੰਦਿਆਂ ਕਿਹਾ ਕਿ ਆਧਾਰ ਕਾਰਡ ਤੇ ਮੁਫਤ ਬੱਸ ਸੇਵਾ ਬੰਦ ਨਹੀਂ ਹੋ ਰਹੀ, ਹਾਲਾਂਕਿ ਨਕਲੀ ਆਧਾਰ ਕਾਰਡ ਦੀ ਜਾਂਚ ਜ਼ਰੂਰੀ ਕੀਤੀ ਜਾਵੇਗੀ ਤੇ ਗਲਤ ਪਾਏ ਜਾਣ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਉਹਨਾਂ ਕਿਹਾ ਕਿ ਸੂਬੇ ਦੀਆਂ ਮਹਿਲਾਵਾਂ ਲਈ ਇਹ ਸੇਵਾ ਪਹਿਲਾਂ ਵਾਂਗੂ ਜਾਰੀ ਰਹੇਗੀ। ਮੰਤਰੀ ਨੇ ਕਿਹਾ ਕਿ ਸਰਕਾਰ ਦਾ ਇਸ ਸੇਵਾ ਨੂੰ ਬੰਦ ਕਰਨ ਦਾ ਅਜੇ ਕੋਈ ਫੈਸਲਾ ਨਹੀਂ ਹੈ। ਮੰਤਰੀ ਨੇ ਫਿਰ ਕਿਹਾ ਕਿ ਪੰਜਾਬ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਤੇ ਸੂਬੇ ਦੀਆਂ ਮਹਿਲਾਵਾਂ ਦੀ ਭਲਾਈ ਦਾ ਪੂਰਾ ਧਿਆਨ ਰੱਖਦੀ ਹੈ। ਦਰਅਸਲ ਕੁਝ ਦਿਨਾਂ ਤੋਂ ਇਹ ਅਫਵਾਹਾਂ ਉੱਡ ਰਹੀਆਂ ਹਨ, ਜੋ ਗੱਲ ਮੈਂ ਕਹਿ ਕੇ ਪਹਿਲਾਂ ਹਟਿਆ ਕਿ ਇਸ ਤਰ੍ਹਾਂ ਕਈ ਪਲੇਟਫਾਰਮਾਂ ਤੇ ਮਤਲਬ ਇਹ ਚੱਲ ਰਿਹਾ ਸੀ ਕਿ ਆਧਾਰ ਕਾਰਡ ਬੰਦ ਹੋਣ ਦੀ ਸੰਭਾਵਨਾ ਹੈ। ਦਰਅਸਲ ਕੁਝ ਦਿਨਾਂ ਤੋਂ ਇਹ ਅਫਵਾਹਾਂ ਉੱਡ ਰਹੀਆਂ ਸਨ ਕਿ ਫਰਜ਼ੀ ਆਧਾਰ ਕਾਰਡ ਬਣਾ ਕੇ ਬਾਹਰ ਦੀਆਂ ਮਹਿਲਾਵਾਂ ਵੀ ਸਰਕਾਰੀ ਬੱਸਾਂ ਵਿੱਚ ਯਾਤਰਾ ਕਰ ਰਹੀਆਂ ਸਨ, ਜਿਸ ਨਾਲ PRTC ਨੂੰ ਵੱਡੀ ਸਮੱਸਿਆ ਦਾ ਸਾਹਮਣਾ ਕਰਨ ਕਰਨਾ ਪੈ ਰਿਹਾ ਹੈ ਤੇ PRTC ਦੀਆਂ ਬੱਸਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ, ਜਿਸ ਕਾਰਨ ਮੁਫਤ ਯਾਤਰਾ ਕਰਨ ਲਈ ਆਧਾਰ ਕਾਰਡ ਬੰਦ ਕਰਨ ਦੀ ਗੱਲ ਕੀਤੀ ਜਾ ਰਹੀ ਸੀ। ਪਰ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਨੇ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ ਅਤੇ ਸੂਬੇ ਵਿੱਚ ਮਹਿਲਾਵਾਂ ਲਈ ਮੁਫਤ ਯਾਤਰਾ ਚੱਲਦੀ ਰਹੇਗੀ। ਇੱਥੇ ਦੱਸਣਯੋਗ ਗੱਲ ਇਹ ਹੈ ਕਿ ਬੱਸ ਸੇਵਾ ਮੌਜੂਦਾ ਸਰਕਾਰ ਦੁਆਰਾ ਅਪ੍ਰੈਲ ਦੋ ਹਜ਼ਾਰ ਇੱਕੀ ਵਿੱਚ ਸ਼ੁਰੂ ਹੋਈ ਸੀ। ਇਸ ਯੋਜਨਾ ਦਾ ਲਗਭਗ ਇਸ ਯੋਜਨਾ ਤੋਂ ਲਗਭਗ ਇੱਕ ਪੁਆਇੰਟ ਚਾਲੀ ਕਰੋੜ ਔਰਤਾਂ ਨੂੰ ਲਾਭ ਹੋਇਆ ਹੈ। ਹਰ ਰੋਜ਼ ਤਿੰਨ ਲੱਖ ਤੋਂ ਵੱਧ ਔਰਤਾਂ ਬੱਸਾਂ ਰਾਹੀਂ ਯਾਤਰਾ ਕਰਦੀਆਂ ਹਨ ਤੇ ਇਹ ਸਹੂਲਤ ਪੰਜਾਬ ਰੋਡਵੇਜ਼, ਪਨਸਪ ਤੇ PRTC ਦੁਆਰਾ ਤੇ PRTC ਦੁਆਰਾ ਪ੍ਰਦਾਨ ਕੀਤੀ ਗਈ ਹੈ। ਸੋ ਪੂਰੀ ਖਬਰ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਸੋ ਭੈਣਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਜੋ ਅਫਵਾਹਾਂ ਇਦਾਂ ਦੀਆਂ ਉੱਡ ਰਹੀਆਂ ਸੀ ਕਿ ਬੱਸਾਂ ਦੇ ਵਿੱਚ ਆਧਾਰ ਕਾਰਡ ਬੰਦ ਹੋਏਗਾ, ਫਿਲਹਾਲ ਇਸ ਤਰ੍ਹਾਂ ਦੀ ਕੋਈ ਮਤਲਬ ਜਾਣਕਾਰੀ ਨਹੀਂ ਮਿਲੀ। ਜੋ ਜਾਣਕਾਰੀ ਸੀ ਮਾਨਯੋਗ ਜੋ ਸਾਡੇ ਜੋ ਸਾਡੇ ਟਰਾਂਸਪੋਰਟ ਮੰਤਰੀ ਸ੍ਰੀ ਲਾਲਜੀਤ ਜੀ ਭੁੱਲਰ ਜੀ ਨੇ ਉਹ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤੀ ਸੀ, ਸਾਂਝੀ ਕੀਤੀ ਸੀ, ਉਹ ਤੁਹਾਡੇ ਨਾਲ ਸਾਰੀ ਸਾਂਝੀ ਕੀਤੀ ਹੈ। ਸੋ ਅੰਤ ਦੇ ਵਿੱਚ ਫਿਰ ਇਹੀ ਗੁਜ਼ਾਰਿਸ਼ ਕਰਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਜੋ ਅਜੇ ਵੀ ਸਾਡੀਆਂ ਭੈਣਾਂ ਦੇ ਦਿਮਾਗ ਦੇ ਕਿਤੇ ਆਧਾਰ ਕਾਰਡ ਬੰਦ ਨਾ ਹੋ ਜਾਵੇ। ਫਿਲਹਾਲ ਇਸ ਤਰ੍ਹਾਂ ਦੀ ਕੋਈ ਮਤਲਬ ਅਪਡੇਟ ਨਹੀਂ। ਸੋ ਇਸ ਤਰ੍ਹਾਂ ਦੀਆਂ ਜ਼ਰੂਰੀ ਤੇ ਖਾਸ ਖਬਰਾਂ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।